ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT session 2021-23 ਦੇ ਐਗਜ਼ਾਮ, ਜਿਵੇਂ ਇੰਗਲਿਸ਼ ਅਤੇ ਹਿੰਦੀ ਦੇ ਪੇਪਰ ਦੀ ਤਿਆਰੀ ਸੰਬੰਧੀ ਕੁਝ ਜਾਣਕਾਰੀ। ਬਾਕੀ ਤੁਹਾਡੇ ਪ੍ਰੈਕਟੀਕਲ ਹੋ ਰਹੇ ਹੋਣੇ ਆ, 5 ਅਗਸਤ ਤੋਂ ਪ੍ਰੈਕਟੀਕਲ ਸ਼ੁਰੂ ਹੋਏ ਸੀ, 12 ਅਗਸਤ ਤੱਕ ਪ੍ਰੈਕਟੀਕਲ ਚੱਲਦੇ ਆ। ਉਮੀਦ ਕਰਦਾ ਤੁਹਾਡੇ ਸਾਰਿਆਂ ਦੇ ਪ੍ਰੈਕਟੀਕਲ ਵਧੀਆ ਹੋ ਰਹੇ ਹੋਣੇ ਆ, ਤੁਹਾਨੂੰ ਵਧੀਆ ਕੁਐਸਚਨ ਪੁੱਛੇ ਜਾ ਰਹੇ ਹੋਣੇ ਆ। ਬਟ ਕਈਆਂ ਨੂੰ ਔਖੇ ਕੁਐਸਚਨ ਹੀ ਪੁੱਛੇ ਗਏ ਆ। ਜਿਵੇਂ ਕੀ ਹੈ, ਇੱਕ ਸਟੂਡੈਂਟ ਨੂੰ ਪੁੱਛਿਆ ਗਿਆ ਮਾਈਗ੍ਰੇਨ ਕੀ ਹੁੰਦੀ ਹੈ, ਠੀਕ ਹੈ, ਉਹਨੇ ਐਕਸਪਲੇਨੇਸ਼ਨ ਵੀ ਦੇਤੀ, ਕਹਿੰਦਾ ਸਾਇੰਟੀਫਿਕ ਰੀਜ਼ਨ ਕੀ ਹੁੰਦਾ ਇਹਦਾ। ਮਤਲਬ ਇਹੋ ਜਿਹੇ ਲੈਵਲ ਦੇ ਕੁਐਸਚਨ ਹੀ ਪੁੱਛੇ ਗਏ ਆ, ਜਿਹੜਾ ਕੀ ਆ ਮਤਲਬ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਆਪਣੇ ਵਰਗੇ, ਮੈਨੂੰ ਤਾਂ ਆਪ ਨੂੰ ਨਹੀਂ ਪਤਾ, ਓਕੇ, ਕਿਉਂਕਿ ਇਹ ਮਤਲਬ ਕਿ ਮੇਨਲੀ ਬਾਇਓਲੋਜੀ ਦੇ ਕੁਐਸਚਨ ਬਣਦੇ ਆ, ਓਕੇ। ਬਟ ਉਹਨਾਂ ਨੂੰ ਕੀ ਹੈ, ਆਪਣੀ ਸੈਲਫ ਵਾਲੇ ਪ੍ਰੈਕਟੀਕਲ ਦੇ ਵਿੱਚ ਇਹੋ ਜਿਹੇ ਕੁਐਸਚਨ ਪੁੱਛੇ ਗਏ ਆ, ਮਾਈਗ੍ਰੇਨ ਕੀ ਹੁੰਦਾ, ਇਹਦਾ ਸਾਇੰਟੀਫਿਕ ਰੀਜ਼ਨ ਕੀ ਆ, ਓਕੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਇੰਗਲਿਸ਼ ਅਤੇ ਹਿੰਦੀ ਦੇ ਪੇਪਰ ਦੀ ਤਿਆਰੀ ਸੰਬੰਧੀ ਜਾਣਕਾਰੀ। ਜਿਵੇਂ ਤੁਸੀਂ ਪੇਪਰ ਦੇਖੇ ਹੋਣੇ ਆ ਪੁਰਾਣੇ, 2020-22 ਵਾਲਾ, 19-21 ਵਾਲਾ, 18-20 ਵਾਲਾ, 17-19 ਵਾਲਾ, ਜਿੰਨੇ ਹੀ ਪੇਪਰ ਹੈ ਇਹਨਾਂ ਵਿੱਚ ਕੁਐਸਚਨ ਅਕਸਰ ਕੀ ਹੁੰਦੇ ਆ, ਰਿਪੀਟ ਹੁੰਦੇ ਆ। ਤੇ ਗ੍ਰਾਮਰ ਦੀ ਆਪਾਂ ਗੱਲ ਕਰੀਏ, ਗ੍ਰਾਮਰ ਦੇ ਵਿੱਚ ਕੀ ਹੈ, ਗ੍ਰਾਮਰ ਦੇ ਵਿੱਚ ਲਗਭਗ ਸਾਰੇ ਟੌਪਿਕ ਦੇ ਸੇਮ ਕੁਐਸਚਨ ਰਿਪੀਟ ਹੋ ਰਹੇ ਆ। ਜਿਵੇਂ ਸਬਜੈਕਟ ਪ੍ਰੈਡੀਕੇਟ ਹੋ ਗਿਆ, ਚੇਂਜ ਦਾ ਨੰਬਰ ਹੋ ਗਿਆ, ਚੇਂਜ ਦਾ ਜੈਂਡਰ ਹੋ ਗਿਆ, ਸਾਰਾ ਕੁਝ ਕੀ ਹੈ, ਕੁਐਸਚਨ ਰਿਪੀਟ ਹੋ ਰਹੇ ਆ। ਉਸ ਤੋਂ ਬਾਅਦ ਜਿਹੜੇ ਵੱਡੇ ਕੁਐਸਚਨ, ਉਹਨਾਂ 'ਚ ਵੀ ਦੋ ਤਿੰਨ ਕੁਐਸਚਨ ਰਿਪੀਟ ਹੁੰਦੇ ਆ, ਠੀਕ ਹੈ। ਜਿਹੜਾ ਆਪਣੇ ਕੋਲ ਪੈਰਾਗ੍ਰਾਫ ਆਉਂਦਾ ਹੈ, ਈਮੇਲ ਆਉਂਦੀ ਹੈ ਜਾਂ ਕੀ ਐਡਵਰਟਾਈਜ਼ਮੈਂਟ ਆਉਂਦੀ ਹੈ, ਇਹ ਵੀ ਲਗਭਗ ਕੀ ਹੈ, ਰਿਪੀਟ ਹੋ ਰਿਹਾ। ਸੇਮ ਹੀ ਗੱਲ ਹਿੰਦੀ ਦੀ ਹੈ, ਹਿੰਦੀ ਵਿੱਚ ਵੀ ਕੁਐਸਚਨ ਬਾਹਲੇ ਰਿਪੀਟ ਹੋ ਰਿਹਾ। ਤਾਂ ਕੁਐਸਚਨ ਤੁਸੀਂ ਇਹ ਉਮੀਦ ਕਰਕੇ ਚੱਲੋ, ਜਿਹੜੇ ਕੁਐਸਚਨ ਆਉਣਗੇ ਉਹ ਲਗਭਗ ਪਿਛਲੇ ਪੇਪਰਾਂ ਦੇ ਵਿੱਚੋਂ ਆ ਜਾਣਗੇ, ਓਕੇ। ਪਿਛਲੇ ਪੇਪਰਾਂ ਦੇ ਵਿੱਚੋਂ ਲਗਭਗ ਕੁਐਸਚਨ ਕੀ ਆ, ਰਿਪੀਟ ਹੋ ਰਿਹਾ। ਤਾਂ ਉਮੀਦ ਕਰਦੇ ਆ ਇਹ ਵੀ ਪੇਪਰ ਕੀ ਆ, ਰਿਪੀਟ ਹੋਣਗੇ। 50% ਪੇਪਰ ਜ਼ਰੂਰ ਰਿਪੀਟ ਹੋਏਗਾ, ਓਕੇ, ਘੱਟੋ ਘੱਟ 50 ਹੋਏਗਾ, ਵੱਧ ਤੋਂ ਵੱਧ ਤਾਂ 100 ਵੀ ਹੋ ਸਕਦਾ, ਓਕੇ। ਸੋ ਜੇਕਰ ਤੁਸੀਂ ਪੇਪਰ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇੱਕ ਸਪੈਸ਼ਲ ਆਫਰ ਲੈ ਕੇ ਆਂਦਾ। 200 ਰੁਪਏ ਦੇ ਵਿੱਚ ਤੁਹਾਨੂੰ ਪੇਪਰ ਮਿਲਣਗੇ, ਪੰਜ ਹਿੰਦੀ ਦੇ, ਪੰਜ ਇੰਗਲਿਸ਼ ਦੇ। ਉਸ ਤੋਂ ਬਾਅਦ ਇੰਗਲਿਸ਼ ਦੇ ਚੈਪਟਰਾਂ ਦੇ ਮਤਲਬ ਕੁਐਸਚਨ ਵੀ ਮਿਲਣਗੇ, ਜਿਹੜੇ ਆਪਣੇ ਐਕਸਰਸਾਈਜ਼ ਦੇ ਪਿੱਛੇ ਕੁਐਸਚਨ ਹੁੰਦੇ ਆ ਨਾ, ਜਿਵੇਂ ਬੁੱਕ ਦੇ ਚੈਪਟਰ ਦੇ ਪਿੱਛੇ ਕੁਐਸਚਨ ਹੁੰਦੇ ਆ, ਉਹਨਾਂ ਨੂੰ ਵੀ ਕੀ ਆ ਤੁਹਾਨੂੰ solution ਮਿਲਣਗੇ। ਨਾਲ ਇੰਗਲਿਸ਼ 'ਚ ਲਿਖਿਆ ਹੋਊਗਾ, ਥੱਲੇ ਉਹਨੂੰ ਪੰਜਾਬੀ 'ਚ ਐਕਸਪਲੇਨ ਕੀਤਾ ਹੋਊਗਾ, ਪੰਜਾਬੀ 'ਚ ਉਹਦਾ ਕੀ ਮਤਲਬ ਬਣਦਾ। ਓਕੇ। ਸੋ ਜੇਕਰ ਤੁਸੀਂ ਡੈਮੋ ਵਗੈਰਾ ਦੇਖਣਾ ਚਾਹੁੰਦੇ ਹੋ ਵੀ ਕਿਵੇਂ ਦਾ ਪੇਪਰ ਬਣਿਆ, ਹਿੰਦੀ ਦਾ ਹੋ ਗਿਆ, ਇੰਗਲਿਸ਼ ਦਾ ਹੋ ਗਿਆ, ਤਾਂ ਤੁਸੀਂ ਥੱਲੇ ਇੱਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ WhatsApp group ਹੈ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਪੁਰਾਣੇ ਪੇਪਰ ਸੈਂਡ ਕਰ ਦਾਂਗੇ ਤਾਂ ਕਿ ਤੁਸੀਂ ਡੈਮੋ ਵਗੈਰਾ ਦੇਖ ਸਕਦੇ ਹੋ। ਬਾਕੀ ਤੁਸੀਂ ਮੇਰੇ ਨੰਬਰ ਦੇ ਉੱਪਰ ਵੀ ਕੰਟੈਕਟ ਕਰ ਸਕਦੇ ਹੋ। ਸਿਰਫ 200 ਰੁਪਏ ਪ੍ਰਾਈਜ਼ ਹੈ, ਜਿਹਦੇ ਵਿੱਚ ਤੁਹਾਨੂੰ ਪੁਰਾਣੇ ਪੇਪਰ ਇੰਗਲਿਸ਼ ਦੇ ਪੰਜ, ਹਿੰਦੀ ਦੇ ਪੰਜ ਮਿਲਣਗੇ। ਉਸ ਤੋਂ ਬਿਨਾਂ ਬਾਕੀ ਸਬਜੈਕਟਾਂ ਦੇ ਜਿੰਨੇ ਜਿੰਨੇ ਬਣਨਗੇ ਤੁਹਾਨੂੰ ਸੈਂਡ ਸਾਰੇ ਕਰ ਦਿੱਤੇ ਜਾਣਗੇ। ਤੇ ਉਮੀਦ ਇਹੀ ਕਰਾਂਗੇ ਵੀ ਤੁਹਾਡੇ ਮਾਰਕਸ ਵਧੀਆ ਆਉਣਗੇ, ਕਿਉਂਕਿ ਸੈਕਿੰਡ ਈਅਰ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ। ਕਿਉਂ? ਕਿਉਂਕਿ ਅਗਲੇ ਸਾਲ ਪੋਸਟਾਂ ਜਦੋਂ ਆਉਣਗੀਆਂ ਤੁਸੀਂ ਐਲੀਜੀਬਲ ਹੋ ਜਾਓਗੇ। ਬਟ ਜੇ ਰੱਬ ਨਾ ਕਰੇ ਕੁਦਰਤੀ ਇੱਕ ਅੱਧੀ ਰੀਅਪੀਅਰ ਆ ਜਾਂਦੀ ਹੈ, ਓਕੇ, ਤਾਂ ਫਿਰ ਆਪਾਂ ਨੂੰ ਇੱਕ ਸਾਲ ਦਾ ਵੇਟ ਕਰਨਾ ਪਏਗਾ। ਤੇ ਜਿਹੜੇ ਉਮਰ ਮਤਲਬ ਜਿਨ੍ਹਾਂ ਦੀ ਕੀ ਹੈ ਨਜ਼ਦੀਕ ਹੈ, ਜਿਵੇਂ ਕਿ 37 ਸਾਲ ਹੋ ਗਈ, 42 ਸਾਲ ਦੇ ਨੇੜੇ, ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੈ। ਤਾਂ ਮਿਹਨਤ ਕਰੋ, ਓਕੇ।
ਫਸਟ ਈਅਰ ਦੇ ਵਿੱਚ ਚਲੋ ਜਿਵੇਂ ਵੀ ਇਹ ਚੱਲ ਜਾਂਦਾ, ਕਿਉਂਕਿ ਆਪਣੇ ਕੋਲ ਇੱਕ ਸਾਲ ਦਾ ਫਿਰ ਮੌਕਾ ਹੁੰਦਾ, ਬਟ ਸੈਕਿੰਡ ਈਅਰ ਦੇ ਵਿੱਚ ਇਹ ਮੰਨ ਕੇ ਚੱਲੋ ਵੀ ਤੁਹਾਡੇ ਕੋਲ ਕੋਈ ਮੌਕਾ ਨਹੀਂ ਹੈ, ਇਹੀ ਤੁਹਾਡਾ ਫਾਈਨਲ ਚਾਂਸ ਹੈ। ਇਹ ਪੇਪਰ ਤੁਸੀਂ ਕਿ ਆਰਾਮ ਨਾਲ ਵਧੀਆ ਤਰੀਕੇ ਨਾਲ ਪਾਸ ਕਰਨੇ ਆ। ਬਾਕੀ ਜਿਵੇਂ ਜਿਵੇਂ ਸਾਡੇ ਕੋਲ ਕੋਈ ਜਾਣਕਾਰੀ ਆਉਂਦੀ ਜਾਂਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਨਾਲੇ ਤੁਹਾਨੂੰ ਦੱਸਾਂਗੇ ਪੇਪਰ ਕਿਵੇਂ ਅਟੈਂਪਟ ਕਰਨਾ ਹੈ, ਠੀਕ ਹੈ। ਜਿਵੇਂ ਪਿਛਲੇ ਗੇੜੇ ਤੁਹਾਨੂੰ ਸਾਰਾ ਦੱਸਿਆ ਸੀ ਪੇਪਰ ਕਿਵੇਂ ਅਟੈਂਪਟ ਕਰਨਾ, ਸਾਰਿਆਂ ਦੇ ਵਧੀਆ ਵਧੀਆ ਨੰਬਰ ਆਏ ਸੀ। ਓਕੇ, ਇਸ ਵਾਰ ਵੀ ਤੁਹਾਨੂੰ ਕੰਪਲੀਟ ਜਾਣਕਾਰੀ ਜ਼ਰੂਰ ਅਸੀਂ ਪ੍ਰੋਵਾਈਡ ਕਰਵਾਵਾਂਗੇ। Thank you very much.